ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਤੁਸੀਂ ਜੋ ਅੰਨ ਪੈਦਾ ਕਰ ਰਹੇ ਆ ਧਰਤੀ ਦੇ ਵਿੱਚ, ਦੇਖ ਲਓ ਕਿਸ ਤਰ੍ਹਾਂ ਇਹਨਾਂ ਨੂੰ ਜਾਨਵਰ, ਪੰਛੀ, ਮਨੁੱਖ ਸਾਰੇ ਇਹਨੂੰ ਖਾ ਰਹੇ ਆ। ਜੇਕਰ ਹੁਣ ਅਡਾਨੀਆਂ ਦੇ ਸੇਲੋਆਂ ਦੇ ਵਿੱਚ ਨਾ ਕਣਕ ਆ ਜਿਹੜੀ, ਉਹ ਤੁਸੀਂ ਲੈ ਕੇ ਜਾ ਰਹੇ ਆ। ਆਹ ਦੇਖ ਲਓ, ਦਾਣਾ ਦਾਣਾ ਚੁਗ ਰਹੇ ਆ ਨਾ, ਜਾਨਵਰ ਆਪਣਾ ਢਿੱਡ ਭਰ ਰਹੇ ਆ। ਅਤੇ ਇਹ ਫਿਰ ਕਿਸ ਤਰ੍ਹਾਂ ਦਾਣੇ ਜੇ ਸੈਲੋਆਂ 'ਚ ਚਲੇ ਗਏ ਅਡਾਨੀਆਂ ਦੇ ਵਿੱਚ, ਜਾਨਵਰ ਇਹਨਾਂ ਨੂੰ ਕਿਵੇਂ ਚੁੱਕਣਗੇ? ਕਿਉਂਕਿ ਮੰਡੀਆਂ ਤਾਂ ਹੋ ਜਾਣੀਆਂ ਖਤਮ। ਜਿਹੜਾ ਹਿਸਾਬ ਕਿਤਾਬ ਚੱਲ ਰਿਹਾ, ਜਿੱਕਣਾ ਹੁਣ ਵੀਡੀਓ ਆ ਰਹੀਆਂ ਸੋਸ਼ਲ ਮੀਡੀਆ ਦੇ ਉੱਪਰ, ਇੱਕ ਜਗ੍ਹਾ ਵੀਰ ਦਿਖਾ ਰਿਹਾ ਕਿ ਦੇਖ ਲਓ, ਇੱਥੇ ਮੰਡੀ ਦੇ ਵਿੱਚ ਅੱਧੀ ਮੰਡੀ ਖਾਲੀ ਪਈ ਆ, ਅੱਧੀ ਦੇ ਵਿੱਚ ਕਣਕ ਆ। ਆਹ ਦਾਣਾ ਮੰਡੀ ਛੱਬੀ ਸੈਕਟਰ ਦੀ ਚੰਡੀਗੜ੍ਹ ਵਾਲੀ ਆ। ਇਹਦੇ ਵਿੱਚ ਦੇਖ ਲਓ, ਕਣਕ ਕਬੂਤਰ ਆ ਜਿਹੜੇ, ਉਹ ਸਰ੍ਹੋਂ ਦਾ ਦਾਣਾ ਚੁਗ ਰਹੇ ਆ। ਜਦ ਮੰਡੀਆਂ ਖਤਮ ਹੋ ਗਈਆਂ, ਇਹ ਜਾਨਵਰ ਕਿਵੇਂ ਆਉਣਗੇ, ਕਿਵੇਂ ਇਹ ਦਾਣਾ ਚੁਗਣਗੇ, ਕਿਵੇਂ ਇਹਨਾਂ ਦਾ ਢਿੱਡ ਭਰੂਗਾ? ਇੱਕ ਸੋਚਣ ਵਾਲੀ ਗੱਲ ਆ ਇਹ ਦਿਮਾਗ ਦੇ ਨਾਲ ਬਹੁਤ, ਕਿਉਂਕਿ ਮੰਡੀਆਂ ਵਿੱਚ ਜੋ ਦਾਣਾ ਲੈ ਕੇ ਆਉਂਦੇ ਹਾਂ ਨਾ ਆਪਾਂ, ਚਾਹੇ ਸਰ੍ਹੋਂ ਹੋ ਗਈ, ਕਣਕ ਹੋ ਗਈ, ਮੱਕੀ ਹੋ ਗਈ, ਬਾਜਰਾ ਹੋ ਗਿਆ, ਕੋਈ ਵੀ ਫਸਲ ਹੈ, ਉਹ ਖਿੱਲਰਦੀ ਤਾਂ ਹੈਗੀ ਉਹ ਹੈ। ਉਹ ਇਹਨਾਂ ਦੇ ਜਾਨਵਰਾਂ ਦੇ ਕਿਸਮਤ ਦੇ ਵਿੱਚ ਪਰਮਾਤਮਾ ਨੇ ਉਹ ਲਿਖਿਆ ਵਾ, ਪਰਮੇਸ਼ਰ ਨੇ ਚੁੱਕਣਾ ਦਾਣਾ। ਜਿੱਕਣਾ ਚੁੱਕ ਰਹੇ ਆ, ਇੱਧਰਲੇ ਪਾਸੇ ਚੁੱਕ ਰਹੇ ਆ, ਇਹ ਦਾਣਾ ਚੁੱਕ ਰਹੇ ਆ। ਇਹ ਵਾਹਿਗੁਰੂ ਅਕਾਲ ਪੁਰਖ ਨੇ ਇਹਨਾਂ ਦੇ ਕਿਸਮਤ ਦੇ ਵਿੱਚ ਇਹ ਦਾਣਾ ਲਿਖਿਆ ਵਾ, ਇਹਨਾਂ ਨੇ ਚੁੱਕਣਾ, ਹਰ ਹੀਲੇ ਚੁੱਕਣਾ। ਕਿਉਂਕਿ ਇਹ ਦਾਣੇ ਆ ਜਿਹੜੇ, ਇਹ ਇਹਨਾਂ ਦੀ ਕਿਸਮਤ ਵਿੱਚ ਲਿਖੇ ਹੋਏ ਆ, ਪਰਮੇਸ਼ਰ ਨੇ ਚੁਗਣੇ ਲਿਖੇ ਹੋਏ ਆ। ਇਹ ਜਿੰਨਾ ਦਾਣਾ ਇਹਨਾਂ ਦਾ ਲਿਖਿਆ ਵਾ ਤਾਂ ਅੱਜ ਉਹ ਪੂਰਾ ਹੋਣਾ, ਇਹਨਾਂ ਨੇ ਚੁੱਕ ਲੈਣਾ ਆਪਣਾ ਸਾਰਾ ਹੀ। ਜਦ ਸੈਲੋਆਂ ਦੇ ਵਿੱਚ ਤੁਸੀਂ ਫਸਲਾਂ ਇਹ ਲੈ ਗਏ, ਇਹਨਾਂ ਦੇ ਢਿੱਡਾਂ ਦੇ ਵਿੱਚ ਉਦੋਂ ਦਾਣਾ ਤੇ ਨਹੀਂ ਆਉਣਾ ਹੈਗਾ। ਨਾ ਤੁਹਾਨੂੰ ਅਸੀਰਵਾਦ ਕੋਈ ਇਹਨਾਂ ਪੰਛੀਆਂ ਕੋਲ ਤੇ ਕੋਈ ਜਿੱਕਣ ਇਹਨਾਂ ਦੇ ਮਨ ਆ ਪੰਛੀਆਂ ਦਾ, ਅੰਦਰ ਦਾ ਅਸੀਸਾਂ ਹੀ ਦਊਗਾ ਉਹ, ਜਾਂ ਖਾਣਗੇ, ਪੇਟ ਭਰ ਕੇ ਖਾਣਗੇ ਪੰਛੀ ਇਹ। ਉਹ ਕਿਸਾਨ ਨੂੰ ਅਸੀਸਾਂ ਮਿਲਦੀਆਂ। ਕਿਸਾਨ ਕਿੰਨਾ ਵੀ ਪਾਪ ਕਰਦਾ, ਹੋਰ ਵੀ ਜੀਅ ਜੰਤ ਕਿੰਨੇ ਉਹਦੇ ਜਾਂ ਖੇਤੀ ਕਰਦਾ, ਮਰ ਮੁਰ ਜਾਂਦੇ ਆ, ਪਰ ਇਹ ਅਸੀਸਾਂ ਦੁਬਾਰਾ ਉਹ ਫਿਰ ਫਲਵਰਤ ਕਿਸਾਨ ਨੂੰ ਕਰਦੀਆਂ। ਜਿੱਕਣਾ ਇਹ ਕਬੂਤਰ ਆ, ਇਹ ਦਾਣਾ ਇਹ ਚੁੱਕ ਰਹੇ ਆ ਸਾਰੇ ਹੀ, ਤੁਸੀਂ ਦੇਖ ਸਕਦੇ ਆ, ਐਨ ਆਰਾਮ ਨਾਲ ਇਹ ਦਾਣਾ ਕਿਸਾਨ ਦਾ ਇੱਥੇ ਸਰ੍ਹੋਂ ਦਾ ਚੁਗ ਰਹੇ ਆ। ਇਹ ਜਿਹੜਾ ਸਮਾਂ ਹੈ, ਆਉਣ ਵਾਲਾ ਸਮਾਂ ਜਿਹੜਾ ਉਹ ਜਿੱਦਾਂ ਸੈਲੋ ਤਿਆਰ ਕਰਤੇ ਅਡਾਨੀਆਂ ਅੰਬਾਨੀਆਂ ਨੇ, ਉਹਨਾਂ ਵਿੱਚ ਡਾਇਰੈਕਟ ਹੀ ਤੁਹਾਡੀ ਸਾਰੀ ਫਸਲ ਆ ਉਹ ਡਾਇਰੈਕਟ ਚਲੇ ਜਾਣੀ ਆ। ਹੁਣ ਇਹ ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਕਬੂਤਰ ਆ ਜਿਹੜੇ ਇਹ ਆਰਾਮ ਨਾਲ ਸਰ੍ਹੋਂ ਨੂੰ ਚੁਗ ਰਹੇ ਆ। ਕਿਸਾਨ ਨੂੰ ਕੋਈ ਫਰਕ ਨਹੀਂ ਪੈਂਦਾ, ਪਰਮੇਸ਼ਰ ਆ ਜਿਹੜਾ ਹੋਰ ਦੁੱਗਣੀ ਤਿੱਗਣੀ ਉਹ ਅਕਾਲ ਪੁਰਖ ਪਰਮੇਸ਼ਰ ਆ ਜਿਹੜਾ ਵਾਹਿਗੁਰੂ ਆ ਜਿਹੜਾ ਇਹ ਦਾਣੇ ਪਾ ਰਿਹਾ। ਅਸੀਂ ਤਾਂ ਛਿੱਟਾ ਦੇ ਦੇਣਾ, ਅੱਗੇ ਦਾ ਮਿਹਨਤ ਤਾਂ ਉਹਨੇ ਦੇਣੀ ਆ, ਫਲ ਤਾਂ ਪਰਮਾਤਮਾ ਨੇ ਦੇਣਾ ਨਾ। ਹੋਰ ਫਲ ਕੌਣ ਦਿੰਦਾ? ਵਾਹਿਗੁਰੂ ਦਿੰਦਾ। ਇਹ ਉਹਦੇ ਹੀ ਭੇਜੇ ਵੇ ਜੀਵ ਜੰਤ ਆ ਜਿਹੜੇ ਸਾਰੇ ਚੁਗ ਰਹੇ ਆ। ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਕਬੂਤਰ ਆ ਜਿਹੜੇ ਇਹ ਸਰ੍ਹੋਂ ਨੂੰ ਚੁਗ ਰਹੇ ਆ। ਕਣਕ ਲੈ ਕੇ ਜਾਂਦੇ ਆ, ਕਣਕ, ਬਾਜਰਾ, ਜੌਂ, ਕਿੰਨੀਆਂ ਤਰ੍ਹਾਂ ਦੀਆਂ ਫਸਲਾਂ ਜਿਹੜੀਆਂ ਇਹ ਜਾਨਵਰ, ਪੰਛੀ, ਤਰ੍ਹਾਂ ਤਰ੍ਹਾਂ ਦੇ ਹੋਰ ਪੰਛੀ, ਜੀਵ ਜੰਤ ਸਾਰੇ ਕਿਸਾਨ ਦੇ ਉਗਾਏ ਹੋਏ ਅੰਨ ਵਿੱਚੋਂ ਹੀ ਆਪਣਾ ਢਿੱਡ ਭਰਦੇ ਆ। ਤੁਸੀਂ ਇਹ ਵੀਡੀਓ ਨੂੰ ਧਿਆਨ ਨਾਲ ਦੇਖਿਓ, ਤੁਹਾਨੂੰ ਹੌਲੀ ਹੌਲੀ ਸਮਝ ਇਹ ਗੱਲਾਂ ਦੀ ਪਊਗੀ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਕੋਪੜਾਂ ਨੇ, ਪੱਖੀ ਸਰਕਾਰਾਂ ਨੇ, ਕਿਸਾਨ ਦਾ ਮਜ਼ਦੂਰ ਦਾ ਕੁਝ ਨਹੀਂ ਸੋਚਦੀਆਂ। ਮੰਡੀਆਂ ਖਤਮ ਦੇ ਨਾਲ ਕਿੱਡਾ ਬੜਾ ਭਾਰੀ ਨੁਕਸਾਨ ਜਿਹੜਾ ਹੋਣੇ ਜਾ ਰਿਹਾ ਹੈ। ਇਹਦੇ ਨਾਲ ਟਰੱਕਾਂ ਜਿੱਕਣਾ ਇਹ ਟਰੱਕ ਖੜ੍ਹੇ ਆ ਉਰੇ, ਇਹ ਇਹ ਟਰੱਕ ਨਹੀਂ ਖੜ੍ਹੇ ਹੈਗੇ ਸਾਰੇ ਇਹ ਮੰਡੀ ਦੇ ਵਿੱਚ, ਇਹ ਟਰੱਕਾਂ ਜਿਹੜੇ ਤੁਹਾਨੂੰ ਦੇਖ ਸਕਦੇ ਆ। ਇੱਧਰ ਵੀ ਖੜ੍ਹੀਆਂ ਗੱਡੀਆਂ ਖੜ੍ਹੀਆਂ, ਜਿੱਕਣਾ ਇਹ ਖੜ੍ਹੀਆਂ ਗੱਡੀਆਂ ਖੜ੍ਹੀਆਂ ਸਾਰੀਆਂ ਇਹ ਇਹ ਟਰੱਕਾਂ ਜਿੰਨੇ ਵੀ ਇਹ, ਇਹਨਾਂ ਦਾ ਕਾਰੋਬਾਰ ਖਤਮ ਹੋ ਜਾਣਾ ਮੰਡੀਆਂ ਵਿੱਚੋਂ। ਜਾਂ ਮੰਡੀਆਂ ਖਤਮ, ਕਿਸਾਨ ਇਹ ਟਰੱਕ ਯੂਨੀਅਨ ਖਤਮ, ਨਾਲ ਮਜ਼ਦੂਰ ਵੀ ਖਤਮ। ਮਜ਼ਦੂਰਾਂ ਦਾ ਜੋ ਕਿ ਮਜ਼ਦੂਰੀ ਤੀ ਉਹ ਵੀ ਖਤਮ। ਮੰਡੀਆਂ ਖਤਮ ਦੇ ਨਾਲ ਹੋਣ ਦੇ ਨਾਲ ਸਾਰਾ ਕੁਛ ਹੀ ਖਤਮ ਹੋ ਜਾਣਾ। ਜਿਹੜੇ ਸੈਲੋ ਵਗੈਰਾ ਇਹ ਜਿਹੜੇ ਬਣ ਰਹੇ ਆ, ਇਹ ਸਾਰੇ ਹੀ ਖਤਮ ਹੋ ਜਾਣੇ ਆ, ਕੋਈ ਸੈਲੋ ਨਹੀਂ ਰਹਿਣਾ ਕਿ ਕਿਉਂਕਿ ਉਹ ਮੰਡੀ ਕੋਈ ਜਦ ਰਹਿਣੀ ਨਹੀਂ, ਸੈਲੋ ਸੈਲੋ ਨੇ ਰਹਿਣਾ। ਕਈ ਗੱਲਾਂ ਨਾ ਅਸੀਂ ਬੋਲਦੇ ਬੋਲਦਿਆਂ ਕੋਲ ਤੇ ਕਈ ਸ਼ਬਦਾਂ ਜਿਹੜੇ ਉਹ ਮਿਸਵਰਡ ਹੋ ਜਾਂਦੇ ਹੁੰਦੇ ਆ। ਤੁਸੀਂ ਸਾਨੂੰ ਮਾਫ ਕਰਨਾ ਭਰਾਵੋ, ਕਿਉਂਕਿ ਇਹ ਬੋਲੀ ਉਹ ਇੱਦਾਂ ਦੀ ਹੁੰਦੀ ਆ। ਬੰਦਾ ਜੇ ਲਗਾਤਾਰ ਆਪਣਾ ਰਿਹਰਸਲ ਕਰਦਾ ਰਹੇ ਤਾਂ ਸਾਰਾ ਕੁਛ ਹੌਲੀ ਹੌਲੀ ਉਹਦੇ ਕੋਲ ਤੇ ਐਟੋਮੈਟਿਕ ਹੀ ਕੁਦਰਤ ਬੁਲਾਉਂਦੀ ਆ, ਪਰਮਾਤਮਾ ਹੀ ਬੁਲਾਉਂਦਾ। ਉਹ ਮਿਸਵਿਸ ਸ਼ਬਦ ਆ ਜਿਹੜੇ ਹੌਲੀ ਹੌਲੀ ਠੀਕ ਹੁੰਦੇ ਹੋ ਜਾਂਦੇ ਆ। ਅਸੀਂ ਵੀ ਇਸ ਤਰ੍ਹਾਂ ਹੀ ਹੌਲੀ ਹੌਲੀ ਇਹਨਾਂ ਨੂੰ ਸਿੱਖ ਰਹੇ ਹਾਂ। ਸੋ ਇਹੀ ਬੇਨਤੀ ਆ, ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਮੈਂ ਆਮ ਲੋਕਾਂ ਨੂੰ ਇਸ ਬਾਰੇ ਚਾਨਣਾ ਪਾਇਆ ਜਾਵੇ, ਕਿਉਂਕਿ ਕਿਸਾਨਾਂ ਨੂੰ ਵੀ ਹਾਲੇ ਨਹੀਂ ਪਤਾ ਹੈਗਾ। ਬੜੀ ਖੁਸ਼ੀ ਖੁਸ਼ੀ ਉਹ ਟਰੇਲੀਆਂ ਆਪਣੀਆਂ ਸੈਲੋ ਦੇ ਵਿੱਚ ਲੈ ਕੇ ਜਾ ਰਹੀਆਂ। ਇਹ ਹੀ ਮਕਸਦ ਹੁੰਦਾ ਵੀਡੀਓ ਬਣਾ ਕੇ ਪਾਉਣੇ ਦਾ ਸੋਸ਼ਲ ਮੀਡੀਆ 'ਤੇ ਕਿ ਲੋਕ ਜਾਗਰੂਕ ਹੋ ਜਾਣ। ਮਜ਼ਦੂਰ ਵੀ ਖਤਮ ਹੋ ਜਾਣੇ ਆ ਸੈਲੋਆਂ ਦੇ ਨਾਲ, ਗੱਡੀਆਂ, ਟਰੱਕ ਯੂਨੀਅਨ ਸਾਰੀ ਖਤਮ। ਕਿਸਾਨੀ ਨੇ ਤਾਂ ਦੇਖੋ ਖਤਮ ਇਹਦੇ ਨਾਲ ਹੋਣਾ ਹੀ ਹੋਣਾ, ਵੱਡਾ ਭਾਰਾ ਨੁਕਸਾਨ ਹੋਰ ਆਮ ਜਨਤਾ ਦੇ ਵਿੱਚ ਹੋਣੇ ਜਾ ਰਿਹਾ ਹੈ ਜੀ। ਇਹੀ ਮੇਰਾ ਮਕਸਦ ਹੈ ਵੀਡੀਓ ਪਾਉਣੇ ਦਾ। ਸੋ ਦੇਖ ਸਕਦੇ ਹਾਂ ਗੱਡੀਆਂ, ਟਰੱਕ ਜਿਹੜੇ ਇੱਕਣਾ ਖੜ੍ਹੇ ਆ ਮੰਡੀ 'ਚ। ਆਉਣ ਵਾਲਾ ਸਮਾਂ ਜਿਹੜਾ ਇਹ ਬਹੁਤ ਭਿਆਨਕ ਆ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।